ਫੋਨ ਤੇ ਗੱਲ ਕਰ ਮੇਰੇ ਨਾਲ। ਮੈਨੂੰ ਪਿਆਰ ਤਾਂ ਦੇ ਦੇ, ਜਿੱਦਾਂ ਪਿਆਰ ਦਿੰਦੇ ਹੁੰਦੇ ਆ। ਪਿਆਰ, ਪਰਸ 'ਚ ਪੈਸੇ ਨਹੀਂ ਦੇਣੇ?
ਦਊਂਗੀ।
ਪਰੋਹਣੇ ਆਏ ਤੁਸੀਂ।
ਦਊਂਗੀ।
ਪਰੋਹਣੇ ਜਾਣ ਲੱਗੇ ਦਿੰਦੇ ਹੁੰਦੇ ਆ। ਥੋੜ੍ਹੇ ਦਿਓ।
ਜ਼ਿਆਦਾ ਦੇਣਾ।
ਚੱਲ ਜ਼ਿਆਦਾ ਦੇ ਦਿਓ। ਕੀ ਕਰਾਂ ਇਹਦਾ?
ਫੇਰ ਕੁਛ ਖਾ ਲਈਂ ਜ਼ਿਆਦਾ ਨਾ।
ਕੁਛ ਖਾ ਲਵਾਂ?
ਹਾਂ।
ਓਕੇ।
ਮੈਂ ਛੱਡ ਆਊਂਗਾ ਤੂੰ?
ਹਾਂ, ਤੈਨੂੰ ਅੱਡੇ ਚੜ੍ਹਾ ਆਉਣਾ, ਚਲੋ।
ਹਾਂ, ਅੱਡੇ ਤੇ।
ਤੇ ਮੈਨੂੰ ਫੋਨ ਕਰੋ ਉੱਥੋਂ।
ਠੀਕ ਆ।
ਚੱਲ, ਹੈਲੋ।
ਇੱਕ ਮਿੰਟ, ਮੈਂ ਫੋਨ ਤਾਂ ਕੱਢ ਲਾਂ ਦੇ।
ਕੱਢ ਲੈ, ਕੱਢ ਲੈ। ਹੈਲੋ।
ਉਹ ਕੱਢ ਤਾਂ ਲੈ ਲੈਣੇ, ਹਲੇ ਕਿੱਥੋਂ ਕੱਢਿਆ?
ਹੈਲੋ।
ਹੈਲੋ।
ਹੈਲੋ, ਹਾਂਜੀ, ਕਿੱਦਾਂ ਹਾਲ sukhmanie?
ਮੈਂ ਠੀਕ ਆਂ।
ਕੀ ਕਰਦੀ ਐ?
ਮੈਂ ਕੁਛ ਨਹੀਂ ਕਰਦੀ।
ਹਾਂ।
ਮੈਂ ਅੱਡੇ 'ਚ ਬੈਠੀ ਆਂ।
ਅੱਡੇ 'ਚ?
ਹਾਂ।
ਅੱਡੇ 'ਚ ਕੀ ਕਰਦੀ ਬੈਠੀ?
ਸ਼ਾਮ 84 ਬੈਠੀ ਆਂ ਮੈਂ।
ਸ਼ਾਮ 84?
ਆ ਜਾਊਂਗਾ ਮੈਨੂੰ ਲੈਣ?
ਆ ਜਾਊਂਗਾ।
ਆ ਜਾਈਂ।
ਹਾਂ, ਤੂੰ ਮੈਨੂੰ ਦੱਸ ਕੇ ਆਈ ਨਹੀਂ, ਤੂੰ ਦੱਸ ਕੇ ਤਾਂ ਆਉਂਦੀ ਕਿ ਮੈਂ ਆਉਣ ਲੱਗੀ ਆਂ।
ਓਏ, ਮੈਨੂੰ ਚੇਤਾ ਹੀ ਭੁੱਲ ਗਿਆ ਸੀ ਮੈਂ।
ਓਕੇ, ਓਕੇ, ਚੱਲ।
ਅੱਡੇ 'ਚ ਲੈ ਕੇ ਆਊਂਗਾ?
ਹੁਣ ਅੱਡੇ 'ਚ ਆ ਗਈ ਆਂ ਤੂੰ?
ਹਾਂ, ਮੈਨੂੰ ਲੈ ਕੇ ਆ ਜਾ।
ਚੱਲ ਠੀਕ ਐ, ਮੈਂ ਤੁਰਨ ਲੱਗਾ ਪਿੰਡੋਂ।
ਕਿੱਥੇ ਆ?
ਬਾਹਰ ਘਰੇ ਸੀ, ਸੁੱਤਾ ਉੱਠਿਆ ਸੀ।
ਰੱਛ?
ਹਾਂ, ਰੱਛ ਆ, ਤੁਰ ਪਵਾਂ?
ਗੱਡੀ ਤੇਜ਼ ਦੌੜਾ।
ਗੱਡੀ ਤੇਜ਼ ਦੌੜਾਵਾਂ?
ਹੂੰ।
ਓਕੇ, ਚਲੋ ਆ ਗਿਆ ਮੈਂ, ਤੁਸੀਂ ਬੈਠੋ ਫੇਰ ਘੜੀ, ਅੱਛਾ?
ਠੀਕ ਆ।
ਓਕੇ, ਮਗਰੋਂ ਕਾਹਤੇ ਆਏ ਤੁਸੀਂ?
ਹਾਂ।
ਮਗਰੋਂ?
ਇੱਕ ਮੇਰੀ ਭੈਣ।
ਨਹੀਂ, ਕਾਹਦੇ ਉੱਪਰ ਆਏ, ਬੱਸ 'ਚ?
ਹਾਂ।
ਬੱਸ ਮਿਲ ਗਈ ਸੀ ਟਾਈਮ ਨਾਲ?
ਹਾਂ। ਇੱਕ ਮੇਰੀ ਭੈਣ ਵੀ ਆਈ ਸੀ, ਛੋਟੀ ਭੈਣ।
ਓਕੇ।
ਇੱਕ ਵੱਡੀ ਭੈਣ, ਇੱਕ ਛੋਟੀ ਭੈਣ, ਇੱਕ ਮੇਰੀ ਮੰਮੀ, ਇੱਕ ਮੇਰਾ ਭਰਾ।
ਇੱਕ ਆਹ ਬਹੁਤ ਸੋਹਣੀਆਂ ਲੱਗੀਆਂ ਤੁਹਾਡੀਆਂ ਮੈਨੂੰ ਚੁੰਡੀਆਂ ਜਿਹੀਆਂ। ਆ ਗਿਆ, ਚਲੋ ਮੈਂ, ਹੈਲੋ।
ਹੈਲੋ ਮਨੀ ਮਾਮੂ, ਆ ਜਾ ਮੈਨੂੰ ਲੈ ਕੇ। ਇੱਕ ਮਿੰਟ, ਮੈਂ ਇੱਧਰ ਖੜ੍ਹੀ ਆਂ।
ਹਾਂ, ਉੱਚੀ ਬੋਲੀਂ ਮਾੜਾ, ਆਵਾਜ਼ ਨਹੀਂ ਆਉਂਦੀ ਮੈਨੂੰ।
ਮੈਂ ਇੱਥੇ ਖੜ੍ਹੀ ਆਂ।
ਕਿੱਧਰ?
ਫੋਨ ਕੱਢ ਲੈਣ ਦੇ।
ਬਸ ਸਾਰਾ ਦਿਨ ਏਦਾਂ ਖੇਡਣਾ ਹੁੰਦਾ।
ਹਾਂ ਮਨੀ ਮਾਮੂ।
ਹਾਂਜੀ।
ਮੈਂ ਖੇਤਾਂ 'ਚ ਖੜ੍ਹੀ ਆਂ, ਮੈਨੂੰ ਲੈ ਕੇ ਆ ਜਾ।
ਹਾਂ, ਆਉਣ ਲੱਗਾ ਬਸ। ਆ ਗਿਆ, ਆ ਗਿਆ, ਆ ਗਿਆ। ਗੱਡੀ ਲੈ ਕੇ ਆਉਣ ਲੱਗਾ।
ਗਾੜੀ ਨਵੀਂ?
ਹਾਂ।
ਚੱਲ ਆ ਜਾ, ਮੈਂ ਖੜ੍ਹੀ ਆਂ।
ਆ ਗਿਆ, ਆ ਗਿਆ, ਆ ਗਿਆ। ਚਲੋ ਜੀ, ਆ ਗਈ ਗੱਡੀ।
ਗੱਡੀ ਆ ਗਈ।
ਆ ਗਿਆ।
ਹੈਲੋ।
ਇੰਨਾ ਲੇਟ ਕਾਹਤੋਂ ਹੋ ਗਿਆ? ਤੈਨੂੰ ਬੁਖਾਰ ਹੋ ਗਿਆ ਸੀ?
ਹਾਂ, ਲੇਟ।
ਰੱਛ ਵੀ ਸੀ ਨਾਲ, ਤੈਨੂੰ ਬੁਖਾਰ ਹੋ ਗਿਆ ਸੀ?
ਹਾਂ, ਰੱਛ ਬਹੁਤ ਸੀਗਾ। ਹੋਰ ਆਹ ਟੈਚੀ ਫੜਾ ਦਿਓ ਤੁਸੀਂ ਆਪਣਾ, ਐਡੀ ਦੂਰ ਬੱਸੇ ਆਏ, ਥੱਕ ਗਏ ਹੋਣੇ ਨਾ।
ਨਹੀਂ ਬੁਖਾਰ। ਹਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੰਮੀ ਨੂੰ ਕਰੋ, ਤੁਹਾਡੀ ਭੈਣ ਜੀ ਆਈ ਆ।
ਹਾਂ, ਮੰਮੀ ਨੂੰ ਕਹਿ ਦੇਣਾ ਤੁਹਾਡੀ ਭੈਣ ਜੀ ਹੈ।
ਮੰਮੀ ਹੈਗੀ ਆ?
ਮੰਮੀ ਹਾਂ ਸੁੱਤੀ ਪਈ ਆ, ਉਹਨੂੰ ਬੁਖਾਰ ਹੋਇਆ।
ਕਿੰਨਾ?
ਕਿੰਨੇ ਹੋਇਆ? ਟੈਚੀ ਇੱਥੇ ਰੱਖ ਲਈਏ, ਮੈਂ ਪੱਠੇ ਪਾਉਣੇ ਸੀ ਤੁਹਾਨੂੰ, ਬਾਅਦ ਚ ਅੰਦਰ ਲਿਜਾਈਏ, ਪਹਿਲਾਂ ਪਸ਼ੂਆਂ ਨੂੰ ਅੰਦਰ ਕਰ ਦਈਏ ਕਿ ਹੁਣੇ ਹੀ ਰੈਸਟ ਕਰਨੀ ਪਹਿਲਾਂ?
ਟੀਕਾ ਲਾ। ਮੈਂ ਤੂੰ ਵੀ ਭੇਜੂੰਗਾ।
ਹਾਂ।
ਤੂੰ ਵੀ ਭੇਜੂੰਗਾ ਨਾਲ।
ਹਾਂ, ਮੈਂ ਵੀ ਕੰਮ ਕਰਨਾ, ਫਿਰ ਆਪਾਂ ਇਕੱਠੇ ਬਹਿਨੇ, ਰੈਸਟ ਕਰਦੇ ਆ। ਮੈਂ ਮਾੜਾ ਜਿਹਾ ਕਰ ਦਵਾਂ ਇਹਨਾਂ ਨੂੰ ਅੰਦਰ।
ਮੇਰੇ ਮਾਮੂ ਪਹਿਲਾਂ
ਜੇ ਤੁਸੀਂ ਜ਼ਿਆਦਾ ਥੱਕੇ ਆ ਬੱਸੇ, ਫਿਰ ਤੁਹਾਨੂੰ ਬਿਠਾ ਲੈਣਾ ਅੰਦਰ।
ਮੇਰੀ ਵੀਡੀਓ ਖਿੱਚ।
ਫੋਟੋ ਖਿੱਚਾਂ?
ਤੁਰੀ ਤੁਰੀ।
ਇੱਕ ਮਿੰਟ ਰੁਕਿਆ ਹਲੇ। ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ? ਸਰਾਣਾ ਦੇਖੋ ਮੇਰਾ, ਨਾਈਸ ਹੈ। ਤੇ ਹੋਰ ਮੈਂ ਕੀ ਕਹਿਣ ਲੱਗਾ ਸੀ, ਗੁੱਡ ਮਾਰਨਿੰਗ ਹੋ ਗਈ। ਡੇਲੀ ਵਲੌਗ ਪਾਇਆ ਕਰਨਾ, ਡੇਲੀ ਰੂਟੀਨ ਵਲੌਗ। ਮਾਈਂਡ ਖਾਲੀ ਜਿਹਾ ਰਹਿੰਦਾ ਇੱਦਾਂ ਵਲੌਗਿੰਗ ਕਰਨ ਦੇ ਨਾਲ, ਹਨਾ। ਕੁਛ ਵੀ ਮਾਈਂਡ ਦੇ ਵਿੱਚ ਹੋਵੇ ਆਪਾਂ ਬੋਲਦੇ ਨੇ, ਉਹ ਹੋ ਜਾਂਦਾ। ਹੁਣ ਪਤਾ ਨਹੀਂ ਕਾਹਦੇ ਦਿਮਾਗ ਭਰਿਆ ਭਰਿਆ ਜਿਹਾ ਰਹਿੰਦਾ, ਖਾਲੀ ਕਰਿਆ ਕਰਾਂਗੇ ਮਾਈਂਡ। ਨਹੀਂ ਤਾਂ ਅੱਗੇ ਮੈਂ ਡੇਲੀ ਜਦੋਂ ਵਲੌਗ ਪਾਉਂਦਾ ਹੈ ਨਾ, ਡੇਲੀ ਫਰੈਸ਼ ਸੌਂਦਾ ਹੁੰਦਾ ਸੀ ਐਨ, ਕੋਈ ਗੱਲ ਨਹੀਂ ਰਹਿੰਦੀ ਹੁੰਦੀ ਜਿਹੜੀ ਮੈਂ ਨਹੀਂ ਬੋਲਦਾ ਹੁੰਦਾ ਸੀ, ਕਿਉਂ ਵੀ ਜੱਬਲੀਆਂ ਮਾਰ ਦੇਣੀ ਬਸ। ਤੇ ਹੁਣ ਡੇਲੀ ਪਾਇਆ ਕਰਾਂਗੇ ਵਲੌਗ। ਤੇ ਆ ਮੇਰਾ ਸੁੱਖੂ ਪੁੱਤ ਵੀ ਆ ਗਿਆ। ਹਾਂ, ਗੁੱਡ ਮਾਰਨਿੰਗ।
ਨਾਨੀ।
ਕਿੱਥੇ ਕਰਦੇ?
ਮੰਮੀ ਨੇ ਮੈਨੂੰ ਚਾਚੀ ਨਾਲ ਲੈ ਕੇ ਜਾਣ ਨਹੀਂ ਦਿੱਤਾ।
ਕਿੱਥੇ ਕਰਦੇ ਪਹਿਲਾਂ ਮਾਮੂ ਦੇ? ਹਾਂ।
ਮੰਮੀ ਨੇ ਮੈਨੂੰ ਜਾਣ ਨਹੀਂ ਦਿੱਤਾ ਚਾਚੀ ਲੈ ਕੇ।
ਪੁੱਤ ਇਹਨੂੰ ਮੈਂ ਪੜ੍ਹਾਉਣਾ ABC, ਇਹਨੂੰ ਸਿਖਾਲਦੇ ਆ ਸੁੱਖੂ ਨੂੰ। ਪੰਜਾਬੀ ਤਾਂ ਤੁਹਾਨੂੰ ਪਤਾ ਲੋੜ ਹੀ ਨਹੀਂ, ਵਧੀਆ ਸਿੱਖਦੀ ਹੈ ਇਹ। ਇਹ ਆਪਣੇ ਕੋਲ 3 ਕੁ ਮਹੀਨੇ 2 ਮਹੀਨੇ ਹੈਗੀ ਆ, ਤੇ ਇਹਨੂੰ ਸਿਖਾਈਏ ਆਪਾਂ ਵਧੀਆ ABC ਹੈ ਨਾ।
ਮੰਮੀ ਮੈਨੂੰ ਜਾਣ ਨਹੀਂ ਦਿੰਦੀ ਚਾਚੀ ਲੈ ਕੇ।
ਸਾਹਮਣੇ ਘਰ ਕੁੜੀ ਆ ਉਹਨਾਂ ਦੇ ਬੀਤ ਨੂੰ, ਤੇ ਉਹਨੂੰ ਪੜ੍ਹਨ ਲੈ ਕੇ ਚੱਲੀ ਮੰਮੀ, ਤੇ ਕਹਿੰਦੀ ਮੈਂ ਟੈਚੀ ਲੈ ਕੇ ਜਾਣਾ। ਪੁੱਤ ਟੈਚੀ ਹਰੇਕ ਵਾਰੀ ਥੋੜ੍ਹੀ ਗੋਹਾ 'ਚ ਸਿੱਟਣ ਗਏ ਤਾਂ ਨਾਲ ਟੈਚੀ ਰੋੜੀ ਲਈ ਜਾਂਦੀ ਹੁੰਦੀ ਆ, ਜੇ ਉੱਦਾਂ ਜਾਓ ਤਾਂ ਟੈਚੀ ਲਈ ਜਾਂਦੇ ਹੁੰਦੀ ਆ। ਉਹ ਤਾਂ ਉੱਦਾਂ ਖੇਡਣ ਲਈ ਆ ਪੁੱਤ, ਕੱਲੀਆਂ ਬੁੱਕਸ ਲੈ ਕੇ ਜਾਈਦੀਆਂ ਪੜ੍ਹਨ।
ਨਹੀਂ, ਮੈਂ ਤਾਂ ਉਹੀ ਲੈ ਕੇ ਜਾਣਾ, ਤੂੰ ਮੈਨੂੰ ਪਤਾ ਤੂੰ ਖਰਾਬ ਕਰਦਾ ਨਹੀਂ।
ਨਹੀਂ ਤਾਂ ਉੱਧਰ ਲਕੋ ਜੀ, ਨਹੀਂ ਖਰਾਬ ਕਰਦਾ।
ਮੈਂ ਕਰ ਦੂੰਗਾ, ਮੈਨੂੰ ਪਤਾ, ਮੈਂ ਨਹੀਂ ਆ ਅੱਜ ਪੜ੍ਹਨਾ।
ਅੱਛਾ, ਜਿੰਨਾ ਚਿਰ ਬੈਗ ਨਹੀਂ ਲਿਆਣਾ ਹੈ ਉਹਨਾਂ ਟਾਈਮ ਪੜ੍ਹ ਨਹੀਂ ਜਾਣਾ।
ਹਾਂ। ਨਾ।
ਇਹਦਾ ਮਤਲਬ ਤੂੰ ਸਭ ਜਾਣਦੀ ਆ ਨਾ?
ਹਾਂ।
ਸਭ ਜਾਣਦੀ ਆ ਨਾ?
ਮੰਮੀ ਮਾਮੂ, ਆਪਾਂ ਜਿੱਦਾਂ ਆਪਾਂ ਕੱਲ ਖੇਡਿਆ ਸੀ।
ਹਾਂ।
ਇੰਦਾ ਇੰਦਾ।
ਨਹੀਂ, ਹੁਣ ਨਹੀਂ, ਹੁਣ ਪਤਾ ਬਸ ਕੰਮ ਕੁਮ ਆਪਾਂ ਨਿਬੇੜ ਲਿਆ ਪਸ਼ੂਆਂ ਦਾ। ਟਾਈਮ 10 ਵੱਜ ਗਏ ਆ, 9, 9, 9:30 ਹੋ ਗਏ ਮਤਲਬ।
ਤੇ ਬਲੌਗ ਕਰਾਂ। ਚੱਲ ਖੇਡਦੇ ਆ, ਬਾਹਰ ਖੇਡਦੇ ਆ ਅਸੀਂ। ਹੁਣ ਅਸੀਂ ਘੜੀ ਖੇਡਾਂਗੇ। ਫੋਨ ਕਰਦੀ ਹੁੰਦੀ ਮੈਨੂੰ ਕਿ ਮੈਂ ਇੱਥੇ ਖੜੀ ਆ, ਮੈਂ ਤਿਆਰ ਹੋ ਕੇ ਆ ਗਿਆ, ਕਿ ਤੁਸੀਂ ਮੈਨੂੰ ਲੈ ਜਾਓ। ਜਾਣੀ ਪ੍ਰਾਹੁਣੀ ਆਉਂਦੀ ਹੈ ਨਾ ਤੇ ਸਾਡੇ, ਹਨਾ, ਇਹ ਪ੍ਰਾਹੁਣੀ ਆਉਂਦੀ ਹੁੰਦੀ ਸਾਡੇ ਤੇ ਫੋਨ ਕਰਦੀ ਹੁੰਦੀ ਆ ਕਿ ਤੁਸੀਂ ਮੈਨੂੰ ਆ ਕੇ ਲੈ ਜਾਓ, ਹਨਾ।
ਹਾਂ ਹਾਂ
ਤੇ ਉਹ ਤੁਸੀਂ ਵੀਡੀਓ ਉਹ ਵੀ ਦੇਖਿਓ ਜੀ, ਉਹ ਵੀ ਗਾਂਹ ਬਲੌਗ 'ਚ ਪਾਵਾਂਗੇ। ਤੇ ਹੋਰ ਕੀ ਗੱਲ ਵਾ, ਕੋਈ ਗੱਲ ਕਰਨੀ ਤੁਸੀਂ?
ਹਾਂ।
ਕੀ ਕਰਨੀ?
ਮੇਰੇ ਮਾਮੂ ਛੋਟੀ ਦਾ ਕਿੰਨੀ ਸ਼ੈਤਾਨ ਦੀ ਕੱਲ।
ਹਾਂ, ਛੋਟੇ ਦਾ ਸਾਡੀ ਬਹੁਤ ਸ਼ੈਤਾਨ ਆ, ਉਹ ਆਪੇ ਖੁੱਲ ਗਈ ਹਨਾ।
ਹਾਂ, ਆ ਵੀ ਹੋਲੀ
ਛੋਟੋ ਦਾ ਤੇ ਟੀਕਾ ਲਵਾਉਣਾ ਹੁਣ ਮੈਂ, ਦੇਖੀ।
ਹੁਣ ਕਿਉਂ
ਤੰਗ ਕਰਦੀ ਆ, ਚਿੱਚੜ ਪੈ ਗਏ ਆ, ਟੀਕਾ ਲਵਾਉਣਾ ਉਹਦੇ।
ਗਿਰਾ ਲਾਉਣਾ ਸੀਗਾ?
ਅੱਜ ਲਵਾਉਣਾ।
ਹੁਣ ਕੱਲ।
ਹਾਂ। ਬਿੰਦੀ ਦੇਖੋ, ਸਵੇਰੇ ਇਹਨੇ ਹੋਰ ਕੁਛ ਨਹੀਂ ਕਰਨਾ, ਬਾ ਉੱਠਣਾ, ਮੂੰਹ ਵੀ ਨਹੀਂ ਧੋਣਾ ਹੈਗਾ, ਆਪਾਂ ਫਟਾਫਟ ਝੱਗਾ ਪਾ ਲੈਣਾ, ਸੂਟ ਪਾ ਲੈਣਾ ਜਿਹੜਾ ਦੇਖਣਾ ਹੈ, ਲਿਪਸਟਿਕ ਲਾ ਲੈਣੀ ਹੈ, ਬਿੰਦੀ ਲਾ ਲੈਣੀ ਹੈ ਤੇ ਟੈਚੀ ਚੱਕ ਲੈਣਾ। ਏਦਾਂ ਕਰਦੇ ਆ ਨਾ। ਆਹ ਦੇ ਚੀਚੀਆਂ, ਆਹ ਦੇਖ ਚੀਚੀਆਂ ਲੈਂਦੀ ਐ।
ਮੈਂ
ਮੈਂ ਦੇ ਲਾ, ਇਹ ਬੁਲਾਉਣਾ ਨਹੀਂ।
ਆ ਦੇਖੋ, ਮੈਂ ਬਾਬਾ ਤਿਆਰੀ ਹੈ ਚੀਕਾ ਮਾਰਦਾ।
ਤੇਰੀ ਇਨਸਲਟ ਹੋਣੀ ਹੈ, ਕਹਿਣਾ ਦੇਖੋ ਆਪਾਂ ਵੱਡੇ ਤੇ ਇਦਾਂ ਥੋੜੀ ਕਰੀਦਾ ਹੁੰਦਾ। ਤੇਰੀ ਬੇਇੱਜ਼ਤੀ ਕਰਨੀ ਸਾਰਿਆਂ ਨੇ ਤੈਨੂੰ। ਸੁਖਨੇ ਹਟ ਜਾ, ਬਾਹਰ ਸਿਰ ਦੁਖਣ ਲੱਗ ਪਿਆ।
ਦੇਖੋ, ਉਹ ਚੀਕਾ ਮਾਰਦਾ।
ਬਹੁਤ ਤੰਗ ਆ, ਬਹੁਤ ਤੰਗ ਕਰਦੀ ਵੀ ਇਹ ਮੈਨੂੰ। ਕੋਈ ਨਹੀਂ, ਮੁੜ ਕੇ ਹੈਲਪ ਕਰਕੇ ਕਹਿ ਦੂਗੀ ਨਿਆਣਿਆਂ ਨੂੰ ਕੀ ਪਤਾ, ਮੈਂ ਤਾਂ ਨਿਆਣੀ ਆ, ਨਿਆਣਿਆਂ ਨੂੰ ਕੀ ਪਤਾ ਕਹਿ ਦੂਗੀ।
ਮੇਰੇ ਵਾਲ ਕੱਟ ਤੂੰ।
ਚੱਲ ਬਾਏ ਕਰਦੇ, ਠਹਿਰ ਕੇ ਬਲੌਗ ਕੰਟੀਨਿਊ ਕਰਾਂਗੇ।
ਬਾਏ,
ਤੂੰ ਕਹ ਬਣੇ ਰਹੋ ਬਲੌਗ ਦੇ ਨਾਲ।
ਬਣੇ ਰਹੋ ਬਲੌਗ ਦੇ ਬਿਨਾਂ।
ਬਾਏ।
ਇਹ ਘੁੰਮੀ ਜਾਂਦੀ ਸੁਖਮਨੀ, ਚੱਕਰ ਨਾ ਜਾਵੇ ਨਾ। ਹਾਂ, ਬਾਹਰ ਲਾਉਂਦੀ।
ਬਸ ਕੰਮ ਕੁਮ ਨਿਬੜ ਗਿਆ ਸਾਰਾ, ਪੱਠੇ ਪੁੱਠੇ ਪਾਤੇ ਆ। ਟਾਈਮ ਦੇ ਉੱਦਾਂ ਵੀ 5-6 ਵੱਜ ਗਏ। ਮੈਂ ਤੁਹਾਨੂੰ ਦੀਦਾ ਨਹੀਂ ਹੋਣਾ, ਲਾਈਟ ਚ ਆਉਣਾ ਮੈਂ। ਹੁਣ ਦਿਸਿਆ ਕਿ ਹਜੇ ਨਹੀਂ ਦਿਸਿਆ? ਭੈਣ ਜੀ, ਕਿਹਨਾਂ ਦਾ ਮੁੰਡਾ ਇਹ? ਇਹ ਉਹੀ ਲੱਗਦਾ ਮੈਨੂੰ, ਉਹ ਜਿਹੜੇ ਬਣਾਈ ਫਿਰਦੇ ਛਾਪੇ ਜਿਹੇ ਬਾਹਾਂ ਤੇ, ਬੁੜੀਆਂ ਐ ਕਰਦੀਆਂ ਹੁੰਦੀਆਂ। ਤੇ ਨਿਬੇੜਤਾ ਕੰਮ। ਹੁਣ ਇਹਨਾਂ ਦੇ ਆਪਾਂ ਲਾਉਣ ਲੱਗੇ ਦਵਾਈ। ਦਵਾਈ ਕਾਹਦੀ? ਚਿੱਚੜਾਂ ਦੀ। ਚਿੱਚੜ ਵੀ ਇੰਨੇ ਮੋਟੇ ਮੋਟੇ ਆ ਯਾਰ, ਹਟਦੇ ਨਹੀਂ ਹੈਗੇ। ਟੀਕੇ ਵੀ ਲਵਾ ਤੇ ਦਵਾਈ ਵੀ, ਅੰਦਰ ਵੀ ਸਫਾਈ, ਜਾਣੀ ਇੰਨੀ ਸਫਾਈ ਦੇ ਬਾਵਜੂਦ ਵੀ ਸਾਲੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ ਚਿੱਚੜ ਜਿਹੇ। ਤੇ ਹੁਣ ਉਹ ਲਾਉਣ ਲੱਗਾ, ਪਾਣੀ 'ਚ ਘੋਲ ਕੇ ਐਂ ਦੁੱਧ ਜਿਹਾ ਬਣ ਜਾਂਦਾ, ਉਹ ਕੱਪੜੇ 'ਚ ਪਾ ਕੇ ਉਹ ਮਾਰ ਦੇਣਾ ਇਹਨਾਂ ਦੀ ਸਾਰੀ ਬੋਡੀ ਤੇ। ਫਿਰ 2 ਦਿਨਾਂ ਬਾਅਦ ਲੇਟ ਅਸਰ ਕਰਦੀ ਆ ਦਵਾਈ। ਉਹਨਾਂ ਕੁ ਚਿਰ ਯਾਰ ਫੇਰ ਖੁੱਡਾ ਖੱਡਾ ਜਿਹਾ ਪਤਾ ਨਹੀਂ ਕਿੱਥੇ ਵੜ ਜਾਂਦੇ। ਮੈਂ ਤਾਂ ਖੁੱਡਾ ਇੱਕ ਮੈਨੂੰ ਆਦਤ ਇਦਾਂ ਦੀ ਪੈ ਗਈ ਇਹਨਾਂ ਦੇ ਲਾਉਣ ਦੀ, ਰੋਜ਼ ਹੀ ਘੰਟਾ 2 ਘੰਟੇ ਹੈੱਡਫੋਨ 'ਚ ਗਾਣੇ ਲਾ ਲੈਣੇ ਆ ਤੇ ਉਹ ਕੱਢੀ ਜਾਣੇ ਇਹਨਾਂ ਦੇ, ਆਦਤ ਪੈ ਜਾਂਦੀ ਹੈ ਨਾ। ਪਹਿਲਾਂ ਮੈਨੂੰ ਘੋਲ ਆਉਂਦੀ ਹੁੰਦੀ ਸੀ ਯਾਰ, ਹੋਰ ਹੀ ਤਰ੍ਹਾਂ ਲੱਗਣਾ ਬੈਡ ਜਿਹਾ ਕੀ ਯਾਰ ਹਨਾ। ਹੁਣ ਨਹੀਂ, ਕਿਉਂਕਿ ਮੈਂ ਕਾਹੇ 'ਚ ਪਾ ਕੇ ਛੱਡ ਆਉਂਦਾ ਹੁੰਦਾ, ਪਰੇ ਸਿੱਟਿਆ ਨਾ ਹੁੰਦਾ ਢੇਰ ਤੇ, ਮਾਰਦਾ ਨਹੀਂ ਮੈਂ। ਨਹੀਂ ਤਾਂ ਪਹਿਲਾਂ ਮੈਨੂੰ ਬਹੁਤ ਘੋਲ ਆਉਂਦੀ ਹੁੰਦੀ ਸੀ, ਫਿਰ ਬੰਦਾ ਯੂਜ਼ ਟੂ ਹੋ ਜਾਂਦਾ ਨਾ। ਹੋਰ ਸੁਣਾਓ, ਬਲੌਗ ਹੁਣ ਆਪਣਾ ਡੇਲੀ ਆਇਆ ਕਰਦਾ। ਡੋਲਾ ਦੇਖੋ ਤੁਹਾਡੇ ਭਰਾ ਦਾ। ਤੇ ਡੋਲਾ ਵੀ ਬਣ ਗਿਆ ਤੇ ਇੱਧਰ ਵੀ ਦੇਖੋ, ਬਸ ਮਾੜਾ ਜਿਹਾ ਰਹਿ ਗਿਆ ਜਿਹੜਾ ਢਿੱਲਾ ਜਿਹਾ ਹੋ ਜਾਂਦਾ ਨਾ ਥੋੜਾ ਜਿਹਾ, ਉਹ ਕੱਸ ਹੋ ਜਾਵੇ ਬਸ। ਕਮੀਜ਼ ਪੈਂਟ ਪਾਈ ਸੋਹਣੀ ਲੱਗੇ ਬਸ, that's it. ਪਸੰਦ ਤਾਂ ਕਿਹਨੇ ਕਰਨਾ, ਜਿਹਨੇ ਕਰਨਾ ਸੀ ਉਹਨੇ ਕਰ ਲਿਆ। ਤੇ ਚਲੋ ਕਰੀਏ ਕੰਮ, ਫਿਰ ਕਰਦੇ ਹਾਂ ਬਲੌਗ ਕੰਟੀਨਿਊ, ਬਣੇ ਰਹੋ ਬਲੌਗ ਦੇ ਨਾਲ। ਡੇਲੀ ਆਊਗਾ ਹੁਣ ਆਪਣਾ ਬਲੌਗ। ਚੱਲ sukhmanie, ਗੁੱਡ ਨਾਈਟ ਸਾਰਿਆਂ ਨੂੰ।
ਮੈਂ ਨਹੀਂ ਬੋਲਣਾ।
ਮੈਂ ਕਹਿ ਫਿਰ ਸਾਰਿਆਂ ਨੂੰ ਤਾਂ ਗੁੱਡ ਨਾਈਟ ਕਹਿ ਦੇ, ਫਿਰ ਮੈਂ ਬੁਲਾਉਣਾ ਨਹੀਂ। ਫਿਰ ਬਲੌਗ the and ਕਰਨਾ, ਬਲੌਗ the and ਕਰਨਾ, ਫਿਰ ਕਹਿ ਦੇ ਸਾਰਿਆਂ ਨੂੰ।
Good night.
Good night ਸਾਰਿਆਂ ਨੂੰ, ਮਿਲਦੇ ਹਾਂ ਅਸੀਂ ਨਵੇਂ ਬਲੌਗ ਦੇ ਵਿੱਚ ਕੱਲ ਤੋਂ। ਬਾਏ ਕਰਦੇ ਸੁੱਖੂ।
ਬਾਏ।
ਬਾਏ। ਕਿਸੇ ਕਰਦੇ, ਕਿਸੇ ਕਰਦੇ, ਬਾਏ।